ਮੈਂ ਸੰਦੀਪ ਚੌਧਰੀ, ਮੈਂ ਤੁਹਾਡਾ ਸਵਾਗਤ ਕਰਦਾ ਹਾਂ News89 Punjab ਦੇ ਵਿੱਚ, ਜਿੱਥੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਖਬਰਾਂ ਨਸ਼ਰ ਹੋਈਆਂ ਕਿ ਰਾਜਪੁਰ ਇਲਾਕੇ ਤੇ ਹਲਕਾ ਘਨੌਰ ਦੇ ਵਿੱਚ ਕਾਫੀ ਵੱਡੇ ਸਤਰ ਤੇ ਜਿਹੜੀ ਹੈ ਮਾਈਨਿੰਗ ਕੀਤੀ ਜਾ ਰਹੀ ਹੈ ਮਿੱਟੀ ਦੀ। ਉੱਥੇ ਹੀ ਰਾਜਪੁਰਾ ਦੇ ਨੇੜੇ ਅਸੀਂ ਖੜੇ ਹਾਂ ਪਿੰਡ ਖਰਾਜਪੁਰ ਦੇ ਵਿੱਚ, ਜਿੱਥੇ ਕਿ ਸਾਨੂੰ ਪਤਾ ਲੱਗਿਆ ਕਿ ਸਵੇਰੇ ਮਾਈਨਿੰਗ ਕੀਤੀ ਜਾ ਰਹੀ ਸੀਗੀ, ਮਿੱਟੀ ਜਿਹੜੀ ਹੈ ਚੋਰੀ ਉਰ ਤੋਂ ਪੱਟੀ ਜਾ ਰਹੀ ਸੀਗੀ ਟਰਾਲੀਆਂ ਦੀ ਮਦਦ ਦੇ ਨਾਲ। ਜਦ News89 ਦੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਤੁਸੀਂ ਦੇਖ ਪਾ ਰਹੇ ਹੋ ਮੇਰੇ ਪਿੱਛੇ ਟਰੈਕਟਰ ਤੇ ਹੋਰ ਜਿਹੜਾ ਸਾਜੋ ਸਮਾਨ ਜਿਹੜਾ ਇਹ ਮਿੱਟੀ ਚੋਰੀ ਕਰਦੇ ਹੈ ਅ, ਖਰਾਜਪੁਰ ਦੇ ਵਿੱਚ, ਇਹ ਮੌਕੇ ਤੋਂ ਜਿਹੜਾ ਹੈ ਉਰ ਤੋਂ ਫਰਾਰ ਹੋ ਗਏ ਹੈ ਟਰੈਕਟਰ ਟਰਾਲੀ ਛੱਡ ਕੇ, ਆਪਣੀ ਟਰੈਕਟਰ ਛੱਡ ਕੇ। ਤੁਸੀਂ ਦੇਖ ਪਾ ਰਹੇ ਹੋ, ਕੈਮਰਾਮੈਨ ਤੁਹਾਨੂੰ ਦਿਖਾਣਗੇ, ਇਹ ਜਿਹੜਾ ਟਰੈਕਟਰ ਖੜਿਆ ਹੈ। News89 ਦੀ ਟੀਮ ਜਿਸ ਤਰ੍ਹਾਂ ਹੀ ਪਹੁੰਚਦੀ ਹੈ ਉਰੇ ਤੇ ਮਾਈਨਿੰਗ ਕਰਨ ਵਾਲੇ ਜਿਹੜੇ ਮਿੱਟੀ ਉਰ ਤੋਂ ਚੱਕਦੇ ਆ ਖਰਾਜਪੁਰ ਤੋਂ, ਉਹ ਸਾਡੀ ਟੀਮ ਨੂੰ ਦੇਖ ਕੇ ਉਰੇ ਤੋਂ ਫਰਾਰ ਹੋ ਗਏ। ਪਿਛਲੇ ਦਿਨਾਂ 'ਚ ਅਫਸਰਾਂ ਨੇ ਕਾਫੀ ਜਦੋਜਹਿਦ ਵੀ ਕੀਤੀ ਹੈ, ਇੱਕ ਖਾਨਾ ਪੂਰਤੀ ਪਰਚੇ ਦਰਜ ਕੀਤੇ ਹੈ, ਲੇਕਿਨ ਕਿਤੇ ਨਾ ਕਿਤੇ ਮਾਈਨਿੰਗ ਜਿਹੜੀ ਹੈ ਵੱਡੇ ਸਤਰ ਤੇ ਰਾਜਪੁਰਾ ਦੇ ਵਿੱਚ ਤੇ ਹਲਕਾ ਘਨੌਰ ਦੇ ਵਿੱਚ ਵੱਡੇ ਸਤਰ ਤੇ ਚੱਲ ਰਹੀ ਹੈ। News89 ਦੀ ਟੀਮ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਲੈ ਕੇ ਆਈ ਹੈ ਪਿੰਡ ਖਰਾਜਪੁਰ ਦੇ ਵਿੱਚ। ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਇਹ ਮਾਈਨਿੰਗ ਕੀਤੀ ਜਾਂਦੀ ਹੈ। ਤੁਸੀਂ ਦੇਖ ਪਾ ਰਹੇ ਹੋ, ਇਹ ਖੱਡ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਪੱਚੀ ਦਰਿਆ ਜਿਹੜਾ ਰਾਜਪੁਰਾ ਦੇ ਨੇੜਿਓਂ ਨਿਕਲਦਾ ਹੈ, ਉਹਦੇ ਨਾਲ ਹੀ ਖਰਾਜਪੁਰ ਪਿੰਡ ਪੈਂਦਾ ਹੈ। ਵੱਡੇ ਸਤਰ ਤੇ ਜਿਹੜੀ ਹੈ ਉਰੇ ਮਾਈਨਿੰਗ ਕੀਤੀ ਜਾਂਦੀ ਹੈ। ਅਫਸਰ ਉਰੇ ਦਬਿਸ਼ ਕਰਦੇ ਆ, ਲੇਕਿਨ ਮਾਈਨਿੰਗ ਮਾਈਨਿੰਗ ਕਰਨ ਵਾਲਿਆਂ ਦੇ ਕੋਈ ਅਸਰ ਨਹੀਂ। ਤੁਸੀਂ ਦੇਖ ਪਾ ਰਹੇ ਹੋ ਇਹ ਖੱਡ, ਤੁਸੀਂ ਮੈਂ ਕੈਮਰਾਮੈਨ ਤੁਹਾਨੂੰ ਦਿਖਾ ਰਹੇ ਹਾਂ। News89 Punjab ਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਜਿਸ ਤਰ੍ਹਾਂ ਹੀ ਸਾਨੂੰ ਖਬਰ ਮਿਲਦੀ ਹੈ ਕਿ ਉਰੇ ਮਾਈਨਿੰਗ ਚੱਲ ਰਹੀ ਹੈ, ਅਸੀਂ ਆਪਣੀ ਟੀਮ ਦੇ ਨਾਲ ਉਰੇ ਕਵਰੇਜ ਕਰਨ ਵਾਸਤੇ ਆਉਂਦੇ ਹਾਂ ਤੇ ਸਾਨੂੰ ਦੇਖ ਕੇ ਆਪਣਾ ਟਰੈਕਟਰ ਛੱਡ ਕੇ ਉਰੇ ਤੋਂ ਜਿਹੜੇ ਮਾਈਨਿੰਗ ਕਰਨ ਵਾਲੇ ਆ ਮੌਕੇ ਤੋਂ ਫਰਾਰ ਹੋ ਗਏ।
ਹਜੇ ਦੋ ਦਿਨ ਦੀ ਗੱਲ ਹੈ, ਉਰੇ ਅਫਸਰ ਸਾਹਿਬਾਨ ਵੀ ਜਿਹੜੇ ਦਬਿਸ਼ ਕਰਨ ਆਏ ਸੀ ਤੇ ਉਹਨਾਂ ਦੀ ਗੱਡੀ ਵੀ ਜਿਹੜੀ ਖਬਰਾਂ ਦੇ ਵਿੱਚ ਪਤਾ ਲੱਗਿਆ ਸੀ ਕਿ ਉਰੇ ਫਸ ਗਈ ਸੀ। ਉਹੀ ਜਗ੍ਹਾ ਦੱਸ ਰਿਹਾ ਤੁਹਾਨੂੰ ਮੈਂ। ਵੱਡੇ ਸਤਰ ਤੇ, ਇੱਕ ਜਗ੍ਹਾ ਨਹੀਂ, ਉਰੇ ਕਾਫੀ ਜਗ੍ਹਾ ਤੇ ਮਾਈਨਿੰਗ ਚੱਲ ਰਹੀ ਹੈ। ਹਲਕਾ ਕਨੌਰ ਦੇ ਵਿੱਚ ਵੱਡੇ ਸਤਰ ਤੇ ਮਾਈਨਿੰਗ ਚੱਲ ਰਹੀ ਹੈ। ਅਸੀਂ ਤੁਹਾਨੂੰ ਉਹ ਵੀ ਦਿਖਾਵਾਂਗੇ ਤਸਵੀਰਾਂ, ਹਲਕਾ ਕਨੌਰ ਦੇ ਵਿੱਚ ਕਿਸ ਤਰ੍ਹਾਂ ਮਾਈਨਿੰਗ ਚੱਲਦੀ ਹੈ, ਕਿਸ ਤਰ੍ਹਾਂ ਵੀਹ ਵੀਹ ਫੁੱਟ, ਚਾਲੀ ਚਾਲੀ ਫੁੱਟ ਖੱਡੇ ਕੀਤੇ ਗਏ ਨੇ ਹਲਕਾ ਕਨੌਰ ਦੇ ਵਿੱਚ ਵੀ। ਇਹ ਤੁਸੀਂ ਮਾਈਨਿੰਗ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਅਸੀਂ ਤੁਹਾਨੂੰ ਦਿਖਾਉਂਦੇ ਆ ਟਰੈਕਟਰ ਦੀ ਮਦਦ ਦੇ ਨਾਲ ਇਹਦੇ ਜਿਹੜੀ ਖੱਡ ਬਣਾਈ ਹੋਈ ਹੈ ਸਪੈਸ਼ਲ। ਦੇਖੋ, ਮਾਈਨਿੰਗ ਵਿਭਾਗ ਜੇ ਚਾਵੇ ਵੀ ਉਰੇ ਮਾਈਨਿੰਗ ਨਾ ਹੋਵੇ ਤੇ ਇਹ ਸਾਜੋ ਸਮਾਨ ਜਿਹੜਾ ਇਹਨਾਂ ਨੇ ਪੱਕੇ ਤੌਰ ਤੇ ਪੁਲੀਆਂ ਬਣਾਈ ਹੋਈ ਹੈ, ਕੈਮਰਾਮੈਨ ਨੂੰ ਕਹਾਂਗਾ ਦਿਖਾਣਗੇ। ਇਹ ਪੱਕੇ ਤੌਰ ਤੇ ਜਿਹੜੀਆਂ ਇਹ ਅ, ਦਿਖਾਈ ਹੋਈ ਹੈ, ਇਹ ਲੋਹੇ ਦੀਆਂ ਜਿਹੜੀਆਂ ਇਹਨਾਂ ਨੇ ਇੱਕ ਬ੍ਰਿਜ ਟਾਈਪ ਬਣਾਇਆ ਹੋਇਆ ਹੈ, ਇਸ ਨੂੰ ਵੀ ਜਿਹੜਾ ਹੈ ਉਹ ਤੋੜ ਸਕਦੇ ਆ, ਇਸ ਨੂੰ ਵੀ ਆਪਣੇ ਨਾਲ ਲਿਜਾ ਸਕਦੇ ਆ। ਲੇਕਿਨ ਕਿਤੇ ਨਾ ਕਿਤੇ ਮਾਈਨਿੰਗ ਵਿਭਾਗ ਦੇ ਅਫਸਰਾਂ ਤੇ ਵੀ ਇੱਕ ਸਵਾਲੀਆ ਨਿਸ਼ਾਨ ਹੈ, ਉਹ ਇਸ ਚੀਜ਼ ਨੂੰ ਕਿਉਂ ਉਰੇ ਛੱਡ ਦਿੰਦੇ ਆ? ਇੱਕ ਖਾਨਾ ਪੂਰਤੀ ਕਰਨ ਤੋਂ ਬਾਅਦ ਕਿਉਂ ਇਹਨਾਂ ਨੂੰ ਇਸ ਤਰ੍ਹਾਂ ਛੱਡ ਦਿੰਦੇ ਆ ਵੀ ਦੁਬਾਰਾ ਤੋਂ ਇਹ ਮਾਈਨਿੰਗ ਜਿਹੜੇ ਹੈ ਕਰਨ ਵਾਲੇ ਬੰਦੇ ਜਿਹੜੇ ਉਰੇ ਮਾਈਨਿੰਗ ਕਰ ਸਕਣ? ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾਣਾ। ਇਹ ਦੇਖੋ ਤੁਸੀਂ, ਉਹ ਕਰਾਹੇ ਦੀ ਮਦਦ ਦੇ ਨਾਲ ਟਰੈਕਟਰ ਜਦ ਇਹਦੇ ਉੱਪਰ ਚੱਲਦਾ ਹੈ ਤੇ ਥੱਲੇ ਟਰਾਲੀ ਲਾਈ ਲਾ ਦਿੱਤੀ ਜਾਂਦੀ ਹੈ। ਉਰੇ ਟਰਾਲੀ ਲਾਈ ਜਾਂਦੀ ਹੈ ਤੇ ਜਦ ਜਦ ਟਰਾਲੀ ਟਰਾਲੀ ਲਾਈ ਜਾਂਦੀ ਹੈ ਇਹਦੇ ਉੱਪਰੋਂ ਤੇ ਮਿੱਟੀ ਜਿਹੜੀ ਹੈ ਟਰਾਲੀ ਦੇ ਵਿੱਚ ਫਟਾਫਟ ਜਿਹੜੀ ਹੈ ਸੁੱਟ ਕੇ, ਅਹ ਕੈਮਰਾਮੈਨ ਨੂੰ ਕਹਾਂਗਾ ਅੱਗੇ ਆਣਗੇ, ਸੁੱਟ ਕੇ ਤੇ ਟਰਾਲੀ ਭਰ ਕੇ ਇੱਥੋਂ ਫਟਾਫਟ ਕੱਢ ਦਿੱਤੀ ਜਾਂਦੀ ਹੈ। ਅੱਜ ਵੀ ਜਿਹੜੀਆਂ ਜਿਹੜੀਆਂ ਸਵੇਰ ਦੀਆਂ ਟਰਾਲੀਆਂ ਜਿਹੜੀਆਂ ਮਿੱਟੀ ਉਰ ਤੋਂ ਚੋਰੀ ਕਰਕੇ ਸ਼ਹਿਰ ਦੇ ਵਿੱਚ ਸਰੇਆਮ ਦੇਖੀ ਜਾ ਜਾ ਸਕਦੀਆਂ ਸੀਗੀਆਂ ਤੇ ਉਸ ਤੋਂ ਬਾਅਦ ਨਿਊਜ਼ ਨੜਿੰਨਵੇਂ ਦੀ ਟੀਮ ਉਰੇ ਮੌਕੇ ਤੇ ਆਈ ਤੇ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਅਸੀਂ ਇਹ ਸਾਰੀ ਤਸਵੀਰਾਂ ਦਿਖਾ ਰਹੇ ਹਾਂ। ਤੇ ਮਾਈਨਿੰਗ ਜਿਹੜੀ ਹੈ, ਮੈਂ ਤੁਹਾਨੂੰ ਫੇਰ ਦੱਸਦਾ ਕਿ ਮਾਈਨਿੰਗ ਇਹ ਦੋ ਹਲਕਿਆਂ ਦੇ ਵਿੱਚ ਵੱਡੇ ਸਤਰ ਤੇ ਕੀਤੀ ਜਾਂਦੀ ਹੈ ਤੇ ਮਾਈਨਿੰਗ ਵਿਭਾਗ ਜਿਹੜਾ ਹੈ ਬਿਲਕੁਲ ਸੁੱਤਾ ਹੋਇਆ। ਪੁਲਿਸ ਵਿਭਾਗ ਉਰੇ ਤੋਂ ਕਸਤੂਰਬਾ ਥਾਣਾ ਥੋੜੀ ਹੀ ਦੂਰ ਹੈ, ਜੇ ਉਹ ਚਾਹਣ ਤਾਂ ਮਾਈਨਿੰਗ ਰੋਕ ਸਕਦੇ ਹਨ, ਲੇਕਿਨ ਕਿਤੇ ਨਾ ਕਿਤੇ ਇਸ ਪੁਲਿਸ ਵਿਭਾਗ ਤੇ ਵੀ ਸਵਾਲੀਆ ਨਿਸ਼ਾਨ ਹੈ। ਅਸੀਂ ਪਟਿਆਲਾ ਦੇ ਐਸਐਸਪੀ ਸਾਹਿਬ ਜਿਹੜੇ ਬਹੁਤ ਹੀ ਇਮਾਨਦਾਰ ਹੈ ਉਹਨਾਂ ਨੂੰ ਤੇ ਡੀਸੀ ਸਾਹਿਬ ਜਿਹੜੇ ਕੁਮਾਰ ਅਮਿਤ ਹੈ ਉਹਨਾਂ ਨੂੰ ਇਹ ਲਾਈਵ ਤਸਵੀਰਾਂ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਉਹਨਾਂ ਤੱਕ ਪਹੁੰਚ ਸਕੇ ਤੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਖਾਸ ਕਰ ਮਾਈਨਿੰਗ ਦੇ ਖਿਲਾਫ ਹੈ ਉਹਨਾਂ ਤੱਕ ਇਹ ਤਸਵੀਰਾਂ ਪਹੁੰਚ ਸਕਣ ਤੇ ਜਲਦੀ ਤੋਂ ਜਲਦੀ ਇਹ ਮਾਈਨਿੰਗ ਦਾ ਕੰਮ ਜਿਹੜਾ ਰੁਕ ਸਕੇ। ਇੱਕ ਵਾਰੀ ਫੇਰ ਦਿਖਾਵਾਂਗਾ, ਜਿਵੇਂ ਨਿਊਜ਼ ਨੜਿੰਨਵੇਂ ਦੀ ਟੀਮ ਮੌਕੇ ਤੋਂ ਪਹੁੰਚਦੀ ਹੈ ਤੇ ਇਹ ਟਰੈਕਟਰ ਜਿਹੜਾ ਹੈ, ਜਿਹੜੇ ਮਾਈਨਿੰਗ ਕਰਨ ਵਾਲੇ ਲੋਕ ਹੈ, ਉਹ ਟਰੈਕਟਰ ਨੂੰ ਮੌਕੇ ਤੇ ਛੱਡ ਕੇ ਉਰ ਤੋਂ ਫਰਾਰ ਹੋ ਜਾਂਦੇ ਆ। ਲੇਕਿਨ ਕਿਤੇ ਨਾ ਕਿਤੇ ਪੁਲਿਸ ਵਿਭਾਗ ਬਿਲਕੁਲ ਸੁੱਤਾ ਹੋਇਆ ਹੈ। ਉਹਨਾਂ ਨੂੰ ਲੱਗਦਾ ਹੈ ਕਿ ਸਾਰੀ ਖਬਰ ਹੋਣ ਤੋਂ ਬਾਅਦ ਵੀ ਕਿਉਂ ਨਹੀਂ ਉਹ ਰੋਕ ਪਾਉਂਦੇ ਮਾਈਨਿੰਗ ਨੂੰ, ਇਹ ਵੱਡਾ ਇੱਕ ਸਵਾਲ ਖੜਾ ਹੁੰਦਾ ਹੈ। ਇਹ ਟਰੈਕਟਰ ਜਿਹੜਾ ਛੱਡ ਕੇ ਗਏ ਹੈ, ਕਰਾਹਾ ਉਰੇ ਪਿਆ ਹੈ। ਮਾਈਨਿੰਗ ਵਿਭਾਗ ਕਹਿੰਦਾ ਕਿ ਅਸੀਂ ਪਰਚੇ ਦਰਜ ਕੀਤੇ ਹੈ, ਅਸੀਂ ਮੌਕੇ ਤੇ ਸਮਾਨ ਜ਼ਬਤ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਉਰੇ ਟਰੈਕਟਰ ਵੀ ਖੜਿਆ ਤੇ ਇਹ ਕਰਾਹਾ ਵੀ ਖੜਿਆ ਹੈ ਤੇ ਮਿੱਟੀ ਪੱਟਣ ਵਾਲਾ ਜਿਹੜਾ ਟਰੈਕਟਰ ਹੈ ਉਹ ਮੌਕੇ ਤੇ ਛੱਡ ਕੇ ਮਾਈਨਿੰਗ ਵਾਲੇ ਫਰਾਰ ਹੋ ਗਏ। ਇਹ ਕਿਰਾਇਆ ਹੈ ਜਿਹਦੇ ਨਾਲ ਮਿੱਟੀ ਇਕੱਠੀ ਕਰਕੇ ਉਸ ਤੇ ਪਾਈ ਜਾਂਦੀ ਹੈ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਖਰਾਜਪੁਰ ਦੇ ਵਿੱਚ ਚੱਲ ਰਹੀ ਮਾਈਨਿੰਗ ਨੂੰ ਜਲਦੀ ਤੋਂ ਜਲਦੀ ਰੋਕਿਆ ਜਾਵੇ। ਪੁਲਿਸ ਵਿਭਾਗ ਦੀ ਕਾਰਵਾਈ ਢਿੱਲੀ ਹੈ। ਦੇਖਦੇ ਹਾਂ ਹੁਣ ਇਸ ਖਬਰ ਤੋਂ ਬਾਅਦ ਪੁਲਿਸ ਵਿਭਾਗ ਤੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। ਰਾਜਪੁਰਾ ਤੋਂ ਕੈਮਰਾਮੈਨ ਲਲਿਤ ਕੁਮਾਰ ਦੇ ਨਾਲ ਮੀਡੀਆ ਪਰਸਨ ਸੰਦੀਪ ਚੌਧਰੀ, ਨਿਊਜ਼ ਨੌਂ ਅੱਠ Punjab.